ਨਹੀਂ, ਕਾਕੇ ਨੇ ਨਹੀਂ ਆਉਣਾ ਅੱਜ। ਪ੍ਰਿਯੰਕਾ ਨੂੰ ਕਰਦੀ ਆ ਫੋਨ, ਮੈਨੂੰ ਲੱਗਦਾ ਅੰਮ੍ਰਿਤਸਰ ਨਾ ਪਹੁੰਚ ਗਏ ਹੋਣ ਕਿਤੇ ਕਾਕਾ ਤੇ ਲਵ ਦੋਨੇ, ਬਾਕੀ ਪਤਾ ਨਹੀਂ ਗਾ। ਹਾਂਜੀ, ਕਿੱਦਾਂ ਜੀ ਸਾਰੇ? ਠੀਕ ਠਾਕ ਹੋ? ਉਮੀਦ ਕਰਦੇ ਆ ਠੀਕ ਹੀ ਹੋਵੋਗੇ। ਹਾਂ, ਦੇਖ ਲਾ, ਏਸੀ ਲਾ ਦੇ, ਲਾ ਕੇ ਪਜਾਮਾ ਪਾ ਲਾ, ਠੀਕ ਆ? ਪਜਾਮਾ ਪਾ ਲਾ। ਹਾਂਜੀ, ਰਾਤ ਦੇ ਵੱਜ ਚੁੱਕੇ ਆ 10:30। ਅਸੀਂ ਆ ਗਏ ਸੀ 9 ਕੁ ਵਜੇ। ਅੱਜ ਵੀਰਵਾਰ ਆ, ਅਸੀਂ ਗਏ ਸੀ ਚੋਟੀਆਂ ਪਿੰਡ ਭਾਬੀ ਦੇ ਭੋਗ ਤੇ। ਮੀਂਹ ਵੀ ਬਹੁਤ ਜ਼ਿਆਦਾ ਸੀ ਅੱਜ, ਬਾਰਿਸ਼ ਬਹੁਤ ਜ਼ਿਆਦਾ ਸੀ। ਜਿੱਦਣ ਸੰਸਕਾਰ ਤੇ ਗਏ, ਉਦਣ ਵੀ ਬਹੁਤ ਔਖੇ ਗਏ, ਉਦਣ ਵੀ ਮੀਂਹ ਬਹੁਤ ਪੈ ਰਿਹਾ ਸੀ, ਅੱਜ ਵੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਮੀਂਹ ਪੈਂਦੇ ਚ ਗਏ ਆ, ਘਰ ਤੋਂ ਹੀ ਮੀਂਹ ਪੈ ਰਿਹਾ। ਮੀਂਹ ਤਾਂ ਵੈਸੇ ਰਾਤ ਦਾ ਪੈ ਰਿਹਾ। ਉਹ ਤੇ ਏਸੀ ਚੱਲ ਪਿਆ, ਲੋਅਰ ਪਾ, ਲੱਤਾਂ ਨੂੰ ਠੰਡ ਲੱਗੂਗੀ। ਪਹਿਲਾਂ ਹੀ ਪੁੱਤ ਤੂੰ ਸੁੜ ਸੁੜ ਕਰੀ ਜਾਂਦਾ।
ਨਹੀਂ, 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 ਹਿਚਕੀ ਆ ਰਹੀ ਆ।
ਹਿਚਕੀ ਨਾਲ ਲੋਅਰ ਦਾ ਕੀ ਕਨੈਕਸ਼ਨ ਆ? ਹਿਚਕੀ ਆ ਰਹੀ ਆ। ਤਬੀਅਤ ਇੰਨੀ ਜ਼ਿਆਦਾ ਖਰਾਬ ਆ, ਸੁਬਹ 5 ਵਜੇ ਦੀ ਮੇਰੀ ਤਬੀਅਤ ਖਰਾਬ ਆ ਤੇ ਹੁਣ
ਖਾਣੇ ਦਾ ਟਾਈਮ ਹੋ ਗਿਆ।
ਬਸ ਹੁਣ ਅਸੀਂ ਲੱਗੇ ਆਂ ਸੌਣ। ਮੈਂ ਆ ਕੇ ਦੁੱਧ ਬਣਾਇਆ ਸੀ, ਦੁੱਧ ਵੀ ਨਹੀਂ ਪੀਤਾ ਗਿਆ, ਦੋ ਘੁੱਟਾਂ ਭਰੀਆਂ, ਉਹ ਵੀ ਨਹੀਂ ਪੀਤਾ ਗਿਆ। ਇੰਨੀ ਤਬੀਅਤ ਖਰਾਬ ਆ, ਮੈਂ ਰੋਟੀ ਵੀ ਨਹੀਂ ਬਣਾਈ, ਹੁਣ ਮੈਂ ਹੀ ਸੌ ਜਾਣਾ, ਹਿੰਮਤ ਨਹੀਂ ਰੋਟੀ ਬਣਾਉਣ ਦੀ। ਕਾਕਾ ਤੇ ਲਵ ਘਰੇ ਸੀ ਜਦੋਂ ਮੈਂ ਗਈ ਆਂ, ਤੇ ਹੁਣ ਜਦੋਂ ਆਈ ਆਂ ਉਦੋਂ ਹੈ ਨਹੀਂ ਗੇ, ਸ਼ਾਇਦ ਉਹ ਅੰਮ੍ਰਿਤਸਰ ਚਲੇ ਗਏ, ਉਹਨਾਂ ਨੇ ਅੱਜ ਅੰਮ੍ਰਿਤਸਰ ਜਾਣਾ ਸੀਗਾ। ਬਾਕੀ ਪਤਾ ਨਹੀਂ, ਪ੍ਰਿਯੰਕਾ ਹੋਣਾਂ ਨੂੰ ਫੋਨ ਕਰਦੀ ਆਂ, ਪੁੱਛਦੀ ਆਂ ਕਿ ਉਹ ਅੰਮ੍ਰਿਤਸਰ ਪਹੁੰਚ ਗਏ ਜਾਂ ਨਹੀਂ ਪਹੁੰਚੇ।
ਚਮਚਾ ਲੈ ਕੇ ਆਇਓ।
ਚਮਚਾ ਲਿਆ ਦਨੀ।
ਲਿਆ ਦੋ।
ਹੁਣ ਬਸ ਮੈਂ ਲੱਗੀ ਆਂ ਸੌਣ ਤੇ ਸੁਬਹ 5 ਵਜੇ ਇੰਨੀ ਤਬੀਅਤ ਖਰਾਬ ਆ, ਇੰਨਾ ਦਰਦ ਹੋ ਰਿਹਾ ਸੀਗਾ। ਦਵਾਈ ਲੈ ਕੇ ਵੀ ਗਈ ਆ, ਰਸਤੇ 'ਚ ਵੀ ਖਾਧੀ ਆ। ਇਸੇ ਲਈ ਸੁਬਹ ਬੱਚਾ ਐ ਨਾ ਕਰਿਆ ਕਰ, ਬਹੁਤ ਗਲਤ ਗੱਲ ਆ। ਇਸੇ ਲਈ ਸੁਬਹ ਵੀ ਨਹੀਂ ਬਲੌਗ ਬਣਿਆ, ਤੁਰਨ ਲੱਗਿਆ। ਪਹਿਲਾਂ ਬਲੌਗ ਬਣਾਉਣ ਲੱਗੇ ਸੀ, ਫਿਰ ਨਹੀਂ ਬਣਿਆ। ਜਿੱਥੇ ਢਾਬੇ ਦੇ ਉੱਤੇ ਜੋਤ ਰੁਕਿਆ ਸੀਗਾ ਚਾਹ ਪਾਣੀ ਪੀਣ, ਸੋਨੂ ਮੋਨੂ ਦੇ ਢਾਬੇ ਤੇ, ਜਿੱਥੇ ਆਪਾਂ ਰੁਕਦੇ ਹੁੰਦੇ ਆ ਨਾ ਸੰਗਰੂਰ ਕੋਲੇ, ਆਪਣਾ ਪੁਰਾਣਾ ਢਾਬਾ ਉਹ। ਤੇ ਜੋਤ ਕਹਿੰਦੀ, "ਮੰਮੀ ਬਲੌਗ ਬਣਾ ਲੈ।" ਮੈਂ ਕਿਹਾ, "ਪੁੱਤ ਨਹੀਂ, ਹਿੰਮਤ ਨਹੀਂ ਜਮਾਂ ਹੀ।" ਹੁਣ ਬਲੌਗ ਸ਼ੁਰੂ ਕਰਨ ਲੱਗਿਆ ਸੀ, ਹੁਣ ਬਣਾਉਣ ਲੱਗਿਆ ਘਰ ਆ ਕੇ। ਰਸਤੇ 'ਚ ਚਾਹ ਪੀਤੀ ਸੀਗੀ, ਆਉਣ ਲੱਗੇ ਨੇ, ਜਾਂਦੇ ਤਾਂ ਕਿਤੇ ਰੁਕੇ ਹੀ ਨਹੀਂ ਗੇ। ਮੈਨੂੰ ਐਂ ਸੀ ਵੀ ਭੋਗ ਦੇ ਸਮੇਂ ਮੈਂ ਪਹੁੰਚ ਜਾਂ, ਭੋਗ ਦੇ ਟਾਈਮ ਨਾਲ ਪਹੁੰਚ ਜਾਵਾਂ। ਚਮਚਾ ਲੈ ਕੇ ਆਉਣੀ ਪੁੱਤ, ਉੱਠਦੀ ਮੈਂ ਤਾਂ ਉੱਠਣ ਦੀ ਹਿੰਮਤ ਨਹੀਂ। ਚਮਚਾ ਕਰਨਾ ਕੀ ਆ? ਬਸ ਹੁਣ ਅਸੀਂ ਸੌਣ ਲੱਗੇ, ਅਸੀਂ ਸੌ ਜਾਣਾ ਹੁਣ, ਭੋਗ ਤੋਂ ਜਾ ਆਏ ਆ, ਥੱਕ ਗਏ, ਇੰਨੀ ਬੱਸ ਹੋ ਗਈ, ਇੰਨੀ ਬੱਸ ਹੋ ਗਈ, ਬਹੁਤ ਜ਼ਿਆਦਾ। ਤੂੰ ਚਮਚਾ ਕਰਨਾ ਕੀ ਆ? ਪਹਿਲਾਂ ਪਜਾਮਾ ਪਾ, ਸਾਹਮਣੇ ਇੱਧਰ ਪਜਾਮਾ ਪਾ। ਲੋਅਰ ਕਿੱਥੇ ਤੇਰੀ? ਪੁੱਤ ਲੋਅਰ ਪਾ, ਏਸੀ ਚੱਲ ਪਿਆ, ਠੰਡ ਲੱਗ ਜਾਣੀ ਆ। ਪਹਿਲੇ ਸੁੜ ਸੁੜ ਕਰੀ ਜਾ ਰਹੀ ਆ ਸਵੇਰ ਦੀ ਬਾਰਿਸ਼ ਦਾ ਕਰਕੇ। ਉਹ ਹਿਚਕੀ ਤਾਂ ਮੈਨੂੰ ਪਤਾ ਹਿਚਕੀ ਆ ਰਹੀ ਆ, ਤੂੰ ਲੋਅਰ ਪਾ, ਲੋਅਰ ਕਿੱਥੇ ਆ ਤੇਰੀ? ਚੱਕ ਪਾ ਇਹਨੂੰ।
ਮੈਨੂੰ ਬਹੁਤ ਨਹੀਂ ਆ ਰਹੀ।
ਕਿੱਥੇ ਆ ਗਿਆ ਬਸ। ਤੈਨੂੰ ਪਤਾ ਕਿੱਥੇ ਆ ਗਿਆ।
ਟੌਪ ਤਾਂ ਆਹੀ ਪਾਈ ਰੱਖ, ਖੋਲ੍ਹੀਂ ਨਾ। ਝੱਗਾ ਹੀ ਪਾ ਕੇ ਪੈ ਜਾ, ਕੋਈ ਗੱਲ ਨਹੀਂ। ਇਹੀ ਪਾ ਕੇ ਪੈ ਜਾ।
ਨਹੀਂ।
ਕੋਈ ਨਹੀਂ ਪੁੱਤ, ਧੋਣੇ ਵਾਲਾ। ਤੇਰਾ ਫੋਨ ਦੇ।
ਮੇਰਾ।
ਤੇਰਾ ਫੋਨ ਦਾ ਲੌਕ ਨਹੀਂ ਛੇਤੀ ਖੁੱਲ੍ਹਦਾ ਗਾ। ਇੰਨੀਆਂ ਗੇਮਾਂ ਡਾਊਨਲੋਡ ਕਰਦੀ ਹੈ ਨਾ ਕੁੜੀ, ਫੋਨ ਹੀ ਹੈਂਗ ਕੀਤਾ ਪਿਆ ਨੇ। ਇਹ ਕਿਹਨੂੰ ਲਾਇਆ ਹੋਇਆ? ਕੀਰਤੀ ਨੂੰ। ਚਲੋ ਕੀਰਤੀ ਨੂੰ ਕਰ ਲੈਣੀ ਆ, ਪੁੱਛ ਲੈਣੀ ਆ। ਹੁਣ ਤੂੰ ਚਮਚੇ ਨਾਲ ਕੀ ਬੈੱਡਾਂ ਤੇ ਭੋਰਨ ਲੱਗੀ ਹੋਈ ਆ?
ਮੈਂ ਟੀਚਰ ਬੋਲਿਆ, ਮੈਂ ਖਾਣਾ ਖਾਵਾਂ। ਇਹਦਾ ਖਾਣਾ ਹੁੰਦਾ। ਜਦੋਂ ਬੇਬੀ ਨੂੰ ਖਾਂਦਾ, ਮੈਂ ਖਾਣਾ ਪਾਉਣ ਲੱਗਿਆ। ਹੁਣ ਜਦੋਂ ਬੇਬੀ ਜਾ ਕੇ ਖਾਊਗਾ, ਮੈਂ ਜਾਵਾਂ ਨੂੰ ਬੋਲਿਆ ਸੀ।
ਕੀਰਤੀ ਨੂੰ ਫੋਨ ਲਾਇਆ ਮੈਂ, ਪ੍ਰਿਯੰਕਾ ਦੀ ਭੈਣ ਨੂੰ।
ਅੱਛਾ।
ਚੱਕ ਲਏ ਤਾਂ ਮੈਂ ਇਹਨਾਂ ਨੂੰ ਪੁੱਛ ਲਵਾਂ, ਫਿਰ ਮੈਂ ਟੈਨਸ਼ਨ ਫ੍ਰੀ ਹੋ ਕੇ ਸੋ ਜੂੰਗੀ। ਚੱਕਿਆ ਨਹੀਂ ਪ੍ਰਿਯੰਕਾ। ਮੈਂ ਪ੍ਰਿਯੰਕਾ ਨੂੰ ਲਾਉਣੀ ਆ। ਜੋਤਾ ਚ ਦੋ ਚਾਰ ਗੇਮਾਂ ਡਿਲੀਟ ਕਰ ਦੇ, ਤੇਰਾ ਫੋਨ ਜਮਾਂ ਹੀ ਹੈਂਗ ਹੋ ਗਿਆ ਗੇਮਾਂ ਭਰ ਭਰ ਕੇ।
ਨਹੀਂ।
ਡਾਊਨਲੋਡ ਕਰੀ ਜਾਨੀ ਆ, ਕਰੀ ਜਾਨੀ, ਤੇ ਸਿਖਾ ਪਤਾ ਨਹੀਂ ਕਿਹਨੇ ਦਿੱਤਾ। ਕੁੜੀਆਂ ਫੋਨ ਹੀ ਨਹੀਂ ਚੱਕਦੀਆਂ ਗੀਆਂ।
ਕਾਕੇ ਨੇ ਸਿਖਾਇਆ।
ਕਾਕੇ ਨੇ ਸਿਖਾਇਆ? ਕਾਕੇ ਨੂੰ ਮੈਂ ਭੰਨਦੀ ਆ।
ਨਹੀਂ, ਕਾਕੇ ਨੇ ਗਿਆਨ ਬਾਕਸ ਸਿਖਾਇਆ ਵੇ, ਹਮੇ ਤਾਂ ਗਿਆਨ ਬਾਕਸ ਤੋਂ ਸਿਖਾਈ ਆ।
ਫੋਨ ਹੀ ਨਹੀਂ ਚੱਕ ਰਹੀਆਂ। ਪ੍ਰਿਯੰਕਾ ਪੁੱਤ, ਲਵ ਤੇ ਕਾਕਾ ਇੱਥੇ ਆਏ ਨੇ, ਅੰਮ੍ਰਿਤਸਰ ਆਏ ਨੇ ਤੁਹਾਡੇ ਕੋਲੇ? ਜੇ ਆਏ ਨੇ ਤਾਂ ਪੁੱਤ ਮੈਨੂੰ ਦੱਸ ਦਿਓ, ਮੈਸੇਜ ਕਰ ਦਿਓ, ਹੈਂ। ਮੈਨੂੰ ਦੱਸਿਓ ਵੀ ਇੱਥੇ ਆਏ ਨੇ। ਆਪਾਂ ਰਿਕਾਰਡਿੰਗ ਪਾਤੀ ਆ ਪ੍ਰਿਯੰਕਾ ਨੂੰ। ਪ੍ਰਿਯੰਕਾ ਤੇ ਕੀਰਤੀ ਨੂੰ ਫੋਨ ਕਰਿਆ ਨਾ, ਦੋਨਾਂ ਭੈਣਾਂ ਨੇ ਨਹੀਂ ਚੱਕਿਆ।
ਮੈਨੂੰ ਰੱਬ ਕੋਲੋਂ ਦੱਸੀ ਬੇਬੇ ਇੱਕ ਗੱਲ।
ਆਹ ਮੇਰੀ ਭਾਬੀ ਜਿਹਦੀ ਡੈਥ ਹੋਈ ਹੈ, ਜਿਹਦੇ ਅੱਜ ਭੋਗ ਤੇ ਜਾ ਕੇ ਆਈ ਮੈਂ। ਕੇਲਾ ਨਹੀਂ, ਕੇਲਾ ਖਤਮ ਹੋ ਗਿਆ। ਆਹ ਵਾਲੀ ਭਾਬੀ ਹੈ ਮੇਰੀ ਜਿਹਦੀ ਡੈਥ ਹੋਈ ਆ। ਰੁਕੀ ਪੁੱਤ। ਆਹ ਕੁੜੀ ਆ ਇਹਦੀ, ਸਟੇਟਸ ਪਾਇਆ ਹੋਇਆ ਵੀਰੇ ਨੇ, ਛੋਟੀ ਜਿਹੀ ਆ, 1.5 ਕੁ ਸਾਲ ਦੀ ਆ।
ਨੀ ਡਾਢੇ ਆਖ ਕੇ ਤੇਰੇ ਬਾਝੋਂ ਕਿਸੇ ਸੱਦਿਆ ਹੀ ਨਹੀਂ। ਪਰ ਤੇਰਾ ਜਦੋਂ ਲੋਰੀਆਂ
ਆ ਮਨੀ ਜਦੋਂ ਛੋਟੀ ਜਿਹੀ ਸੀ, ਕੁਛ ਮਹੀਨਿਆਂ ਦੀ ਸੀਗੀ।
ਬੇਬੇ ਮੈਨੂੰ ਤੇਰੀਆਂ ਨੀ ਹਾਕਾਂ ਚੇਤੇ ਆਉਂਦੀਆਂ।
ਫੋਟੋ ਦੇਖ ਕੇ ਕੋਈ ਕਹਿੰਦਾ ਲੱਗਦੀ ਆ ਵੀ ਬੰਦਾ ਇਹ ਹੋ ਗਿਆ ਹੈ ਨਾ, ਜਾਂ ਇਹ ਹੋ ਜਾਊਗਾ। ਯਕੀਨ ਜੇ ਨਹੀਂ ਆ ਰਿਹਾ ਦੇਖ ਕੇ, ਮਤਲਬ ਵੀ ਇੰਨੀ ਛੇਤੀ ਹੋ ਜਾਊਗਾ। ਵੈਸੇ ਤਾਂ ਯਕੀਨ ਉੱਠ ਗਿਆ ਜ਼ਿੰਦਗੀ ਤੋਂ ਉਦੋਂ ਤੋਂ ਜਦੋਂ ਦਾ ਵਰਿੰਦਰ ਗਿਆ। ਤੇ ਜ਼ਿੰਦਗੀ 'ਤੇ ਭਰੋਸਾ ਬਹੁਤ ਕਰਦੀ ਹੁੰਦੀ ਸੀ ਮੈਂ। ਜਦ ਦਾ ਵਰਿੰਦਰ ਗਿਆ ਉਦੋਂ ਯਕੀਨ ਉੱਠ ਗਿਆ, ਯਕੀਨ ਟੁੱਟ ਗਿਆ ਵੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਜ਼ਿੰਦਗੀ ਕੁਛ ਵੀ ਹੁੰਦੀ ਹੈ ਨਾ। ਮੇਰੇ ਤੋਂ ਸਿਰਫ 2 ਸਾਲ ਵੱਡੀ ਸੀ, ਕੋਈ ਜ਼ਿਆਦਾ ਇੰਨੀ ਉਮਰ ਵੀ ਨਹੀਂ ਸੀਗੀ। ਛੋਟੀ ਜਿਹੀ ਕੁੜੀ, ਅੱਜ ਭੋਗ ਤੇ ਜਦੋਂ ਗਿਆ, ਕੁੜੀ ਰੋ ਰਹੀ ਸੀਗੀ, ਮੰਮੀ ਮੰਮੀ ਕਰਦੀ ਫਿਰੀ ਸੀ, ਮੰਮੀ ਨੂੰ ਲੱਭ ਰਹੀ ਸੀ ਆਪਦੀ ਨੂੰ। ਹੁਣ ਉਹਨੂੰ ਕੀ ਪਤਾ, ਨਿਆਣੀ ਨੂੰ, ਛੋਟੀ ਜਿਹੀ ਤਾਂ ਹੈਗੀ ਆ, ਉਹਨੂੰ ਕੀ ਪਤਾ ਮਾਂ ਕਿੱਥੇ ਆ ਜਾਂ ਆਊਗੀ ਜਾਂ ਨਹੀਂ ਆਊਗੀ। ਆਹ ਮੇਰੀ ਕੁੜੀ ਦੇਖ ਲਓ, ਲੇਜ ਭੰਨ ਭੰਨ ਕੇ ਨਾ ਚਮਚੇ ਦੇ ਨਾਲ ਸਾਰਾ ਖਿਲਾਰਾ ਪਾਉਣ ਲੱਗੀ ਹੋਈ ਆ ਬੈੱਡਾਂ ਤੇ। ਬਣਾਉਣ ਕੀ ਲੱਗੀ ਹੋਈ ਆ?
मना वो दादी की खाना ना लगता इधर इधर लेतना रखा हुआ। इधर तो जा।